ਸਰਦਾਰ ਜਗਦੀਸ਼ ਸਿੰਘ ਝੀਂਡਾ ਹੋਣਾ ਵੱਲੋਂ ਬਕਾਇਦਾ ਜਿਹੜਾ ਹੈ ਸਨਮਾਨਿਤ ਕੀਤਾ ਜਾ ਰਿਹਾ ਹੈ ਡੇਰਾ ਰਾਧਾ ਸੁਆਮੀ ਦੇ ਜਿਹੜੇ ਮੁਖੀ ਹੈਗੇ ਨੇ ਗੁਰਿੰਦਰ ਸਿੰਘ ਢਿੱਲੋਂ ਹੋਣੀ, ਤੇ ਉਸ ਨੂੰ ਲੈ ਕੇ ਜਿਹੜਾ ਹੈ ਚਰਚਾ ਖਾਸ ਕਰਕੇ ਪੰਥਕ ਹਲਕਿਆਂ ਦੇ ਵਿੱਚ ਜਿਹੜੀ ਚੱਲ ਰਹੀ ਹੈਗੀ ਹੈ ਕਿ ਕੀ ਕਾਰਨ ਕੀ ਹੈਗਾ ਹੈ, ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਜਿਹੜੀ ਪਦਵੀ ਹੈਗੀ ਹੈ ਉਸ ਨੂੰ ਕਿਵੇਂ ਜਿਹੜੇ ਇਸ ਤਰੀਕੇ ਦੇ ਡੇਰੇ ਹੈਗੇ ਨੇ ਉਹ ਚੈਲੰਜ ਕਰਦੇ ਹੈਗੇ ਨੇ। ਕੀ ਫਿਰ ਇਸ ਤਰੀਕੇ ਦੇ ਨਾਲ ਜਦੋਂ ਇੱਕ ਸਨਮਾਨ ਦਿੱਤਾ ਜਾਂਦਾ ਹੈ ਇਹਨਾਂ ਦੇ ਵੱਲੋਂ ਤੇ ਫਿਰ ਕੀ ਉਹ ਉੱਥੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਇੱਕ ਮਾਨਤਾ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈਗੀ ਹੈ? ਕਿਉਂਕਿ ਬਾਰ-ਬਾਰ ਲੋਕ ਕਹਿੰਦੇ ਨੇ ਕਿ ਸਰਕਾਰ ਦੀ ਕੀ ਇਨਵੋਲਵਮੈਂਟ ਹੁੰਦੀ ਹੈ। ਆਹ ਹੁੰਦੀ ਹੈ ਸਰਕਾਰ ਦੀ ਇਨਵੋਲਵਮੈਂਟ ਕਿ ਸਰਕਾਰ ਨੇ ਇਸ ਤਰ੍ਹਾਂ ਦੇ ਆਪਾਂ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਨਹੀਂ ਹੁੰਦਾ ਵੀ ਸਰਕਾਰ ਨੇ ਸਿੱਧਾ ਆ ਕੇ ਕੁਝ ਰਨ ਕਰਨਾ ਹੁੰਦਾ, ਮਤਲਬ ਹਾਂ ਉਹਨਾਂ ਨੇ ਇਸ ਤਰੀਕੇ ਦੇ ਨਾਲ ਕਰਨਾ ਹੁੰਦਾ ਹੈ ਕਿ ਆਹ ਦੇਖੋ ਕਿ ਆਹ ਜਿਹੜੇ ਹੈਗੇ ਬੰਦੇ ਨੇ ਇਹ ਹੁਣ ਅੱਗੇ ਆਉਣਗੇ, ਇਸ ਤਰ੍ਹਾਂ ਦੇ ਬੰਦਿਆਂ ਨੂੰ ਸਨਮਾਨਿਤ ਕੀਤਾ ਜਾਏਗਾ।
ਹੱਥ ਠੋਠੇ ਰੱਖੇ ਹੁੰਦੇ।
ਹੁਣ ਇਹੀ ਸਰਕਾਰ ਜਿਹੜੀ ਇੱਕ ਬੰਨੇ ਬੰਦਾ ਬੈਰਾਗੀ ਦੇ ਨਾਮ ਤੇ ਬਕਾਇਦਾ ਪੋਸਟਰ ਜਾਰੀ ਕਰਦੀ ਹੈ ਤੇ ਉਸ ਤੇ ਕੋਈ ਹਰਿਆਣਾ ਕਮੇਟੀ ਦਾ, ਅਸੀਂ ਤਾਂ ਪਿਛਲੇ ਪ੍ਰੋਗਰਾਮ 'ਚ ਵੀ ਕਿਹਾ ਸੀ ਕਿ ਜੇ ਕੋਈ ਹੋਵੇ ਤੇ ਸਾਡੇ ਸਾਹਮਣੇ ਪੇਸ਼ ਕਰ ਕੀਤਾ ਜਾਵੇ ਕਿ ਹਰੇਕ ਸਾਲ ਉਹ ਪ੍ਰੋਗਰਾਮ ਹੁੰਦਾ ਹੈ, ਬਕਾਇਦਾ ਉਹਨਾਂ ਨੇ ਰੋਡ ਦਾ ਨਾਮ ਉਹ ਰੱਖਿਆ ਹੋਇਆ ਹੈ ਔਰ ਉਹ ਸਿੱਧਾ ਸਿੱਧਾ ਜਿਹੜਾ ਚੈਲੰਜ ਵੀ ਹੈਗਾ ਹੈ, ਸਿੱਧਾ ਸਿੱਧਾ ਆਪਾਂ ਕਹਿ ਸਕਦੇ ਹਾਂ ਕਿ ਸਿੱਖ ਹਿਸਟਰੀ ਦੇ ਉੱਤੇ ਇੱਕ ਹਮਲਾ ਹੈਗਾ ਹੈ।
ਬਿਲਕੁਲ।
ਉਹਦੇ ਤੇ ਹਰਿਆਣੇ ਦੀ ਕਮੇਟੀ ਦੀ ਚੁੱਪੀ ਜਿਹੜੀ ਹੈ ਉਹ ਸਰਕਾਰ ਦੇ ਨਾਲ ਜਿਹੜੀ ਹੈ ਕਿਤੇ ਨਾ ਕਿਤੇ ਗਿੱਟਮਿੱਟ ਦੀ ਗੱਲ ਜਿਹੜੀ ਕਰਦੀ ਹੈਗੀ ਹੈ।
ਹਰਿਆਣਾ ਕਮੇਟੀ ਦੇ ਮੌਜੂਦਾ ਪ੍ਰਧਾਨ ਤੇ ਮੌਜੂਦਾ ਪ੍ਰਧਾਨ ਦੇ ਨਾਲ ਜੋ ਉਹਨਾਂ ਦੇ ਉੱਤੇ ਪ੍ਰਭਾਵ ਜੋ ਕਹ ਲਓ ਦਬਾਅ ਇੱਕ ਤਰੀਕੇ ਦਾ ਨਜ਼ਰ ਆ ਰਿਹਾ, ਕਿਸ ਤਰੀਕੇ ਦੇਖੀਏ?
ਜੀ ਬਿਲਕੁਲ, ਇਸ ਦੇ ਵਿੱਚ ਜਿਹੜੀ ਰੀਸੈਂਟ ਇੱਕ ਤਸਵੀਰ ਜਿਹੜੀ ਸਾਹਮਣੇ ਜਿਹੜੀ ਆਈ ਹੈਗੀ ਆ ਕਿ ਸਨਮਾਨਿਤ ਜਿਹੜਾ ਹੈ ਸਰਦਾਰ ਜਗਦੀਸ਼ ਸਿੰਘ ਝੀਂਡਾ ਹੋਣਾ ਵੱਲੋਂ ਬਕਾਇਦਾ ਜਿਹੜਾ ਹੈ ਸਨਮਾਨਿਤ ਕੀਤਾ ਜਾ ਰਿਹਾ ਹੈ ਡੇਰਾ ਰਾਧਾ ਸੁਆਮੀ ਦੇ ਜਿਹੜੇ ਮੁਖੀ ਹੈਗੇ ਨੇ ਗੁਰਿੰਦਰ ਸਿੰਘ ਢਿੱਲੋਂ ਹੋਣੀ, ਤੇ ਉਸ ਨੂੰ ਲੈ ਕੇ ਜਿਹੜਾ ਹੈ ਚਰਚਾ ਖਾਸ ਕਰਕੇ ਪੰਥਕ ਹਲਕਿਆਂ ਦੇ ਵਿੱਚ ਜਿਹੜੀ ਚੱਲ ਰਹੀ ਹੈਗੀ ਹੈ ਕਿ ਕੀ ਕਾਰਨ ਕੀ ਹੈਗਾ ਹੈ, ਕਿਉਂ ਇਸ ਤਰੀਕੇ ਦੇ ਨਾਲ ਵਾਪਰਿਆ ਹੈਗਾ, ਕਿ ਕੀ ਕਈ ਵਾਰੀ ਆਪਾਂ ਸੋਚਦੇ ਨਾ ਕਿ ਇਹਦੇ ਨਾਲ ਹੋਏਗਾ ਕੀ। ਹੁਣ ਤੁਸੀਂ ਦੇਖੋ ਨਾ ਕਿ ਇੱਕ ਬੰਨੇ ਗੁਰੂ ਗ੍ਰੰਥ ਅਤੇ ਗੁਰੂ ਪੰਥ ਦੀ ਜਿਹੜੀ ਪਦਵੀ ਹੈਗੀ ਹੈ ਉਸ ਨੂੰ ਕਿਵੇਂ ਜਿਹੜੇ ਇਸ ਤਰੀਕੇ ਦੇ ਡੇਰੇ ਹੈਗੇ ਨੇ ਉਹ ਚੈਲੰਜ ਕਰਦੇ ਹੈਗੇ ਨੇ। ਕੀ ਫਿਰ ਇਸ ਤਰੀਕੇ ਦੇ ਨਾਲ ਜਦੋਂ ਇੱਕ ਸਨਮਾਨ ਦਿੱਤਾ ਜਾਂਦਾ ਇਹਨਾਂ ਦੇ ਵੱਲੋਂ ਤੇ ਫਿਰ ਕੀ ਉਹ ਉੱਥੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਇੱਕ ਮਾਨਤਾ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈਗੀ ਹੈ ਕਿ ਇਹ ਵੀ ਜਿਹੜਾ ਹੈ ਕਿਤੇ ਨਾ ਕਿਤੇ ਠੀਕ ਹੈਗਾ ਹੈ ਕਿ ਜਿਹੜੀ ਗੈਰ ਸਿੱਖ ਲੀਡਰਸ਼ਿਪ ਹੈ ਉਹਨਾਂ ਨੂੰ ਸਿੱਖ ਲੀਡਰਸ਼ਿਪ ਦੇ ਵੱਲੋਂ ਮਾਨਤਾ ਦੇਣੀ। ਇਹ ਜਿਹੜੇ ਡੇਰੇ ਚਾਹੇ ਜਿੰਨੇ ਵੀ ਹੋਣ, ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦੀ ਗੁਰੂ ਪਦਵੀ ਨੂੰ ਚੈਲੰਜ ਕਰਦੇ ਹੈਗੇ ਨੇ, ਤੁਸੀਂ ਦੇਖੋ ਕਿ ਇਹਨਾਂ ਦੀ ਜਿਹੜੀ ਬਣਤਰ ਹੈ ਜਦੋਂ ਵੀ ਇਹਨਾਂ ਦੀ ਜਿਹੜੀ ਜਦੋਂ ਤੁਸੀਂ ਬੈਕ ਤੇ ਜਾਓਗੇ ਤੇ ਇਹ ਸਾਰੇ ਮਿਡ ਅਠਾਰਾਂ ਸੌ ਦੇ ਵਿੱਚ ਐਸਟੈਬਲਿਸ਼ ਹੁੰਦੇ ਨੇ, ਜਦੋਂ ਖਾਲਸਾ ਰਾਜ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਖਾਲਸਾ ਰਾਜ ਚਲੇ ਜਾਂਦਾ ਹੈਗਾ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਚਾਹੇ ਜਿੰਨੀਆਂ ਵੀ ਸਮੇਂ ਦੀਆਂ ਸਰਕਾਰਾਂ ਹੋਣ ਉਹਨਾਂ ਦੇ ਨਾਲ ਹੀ ਆਪਾਂ ਕਹਿ ਸਕਦੇ ਹਾਂ ਕਿ ਗੰਢ ਧੁੱਪ ਕਰਕੇ ਹੀ ਜਿਹੜੇ ਇਹ ਡੇਰੇ ਹਮੇਸ਼ਾ ਪ੍ਰਫੁੱਲਿਤ ਹੁੰਦੇ ਹੈਗੇ ਨੇ।
ਜੀ
ਹੁਣ ਇਹ ਪੰਜਾਬ ਦੇ ਵਿੱਚ ਵੀ ਆਪਾਂ ਦੇਖਿਆ ਕਿ ਛੋਟਾ ਜਿਹਾ ਪੰਜਾਬ ਦਾ ਸਾਈਜ਼ ਹੈ, ਉਹਦੇ ਵਿੱਚ ਵੱਖ-ਵੱਖ ਕਿਵੇਂ ਗੁਰੂ ਡੰਮ ਅਲੱਗ-ਅਲੱਗ ਜਿਹੜੇ ਨੇ ਉਹ ਕਿਵੇਂ ਪਾਏ ਗਏ ਨੇ ਕਿ ਕਿਤੇ ਨਾ ਕਿਤੇ ਸਿੱਖਾਂ ਨੂੰ ਜਿਹੜਾ ਹੈ ਤੋੜਿਆ ਜਾ ਸਕੇ, ਗੁਰੂ ਸਾਹਿਬ ਦੇ ਨਾਲੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲੋਂ। ਤੇ ਫਿਰ ਜੇ ਇਸ ਤਰ੍ਹਾਂ ਦੇ ਲੋਕਾਂ ਨੂੰ ਹਰਿਆਣੇ ਦੀ ਕਮੇਟੀ ਦੇ ਵੱਲੋਂ ਸਨਮਾਨਿਤ ਕੀਤਾ ਜਾਏਗਾ ਤੇ ਫਿਰ ਪੰਥਕ ਹਲਕਿਆਂ ਦੇ ਵਿੱਚ ਸਵਾਲ ਤੇ ਉੱਠੇਗਾ ਹੀ। ਜਿਸ ਤਰੀਕੇ ਨਾਲ ਆਪਾਂ ਦੇਖਿਆ ਕਿ ਇਲੈਕਸ਼ਨ ਭਾਵੇਂ ਜਨਵਰੀ 'ਚ ਹੋ ਗਏ ਸਨ, ਪਰ ਫਿਰ ਵੀ ਉਸ ਤੋਂ ਬਾਅਦ ਮੈਂਬਰਾਂ ਦੇ ਨਾਲ ਕੀ ਕੁਝ ਹੋਇਆ, ਕਈ ਵੱਖਰੇ ਧੜੇ ਬਣਨ ਦੀ ਗੱਲ ਕੀਤੀ, ਕਈ ਵਾਰ ਜਿਹੜਾ ਹੈ ਫਿਰ ਸਰਕਾਰ ਦੀ ਇਨਵੋਲਵਮੈਂਟ ਆਈ, ਕਿਉਂਕਿ ਬਾਰ-ਬਾਰ ਲੋਕ ਕਹਿੰਦੇ ਨੇ ਕਿ ਸਰਕਾਰ ਦੀ ਕੀ ਇਨਵੋਲਵਮੈਂਟ ਹੁੰਦੀ ਹੈ।
ਜੀ,
ਆਹ ਹੁੰਦੀ ਹੈ ਸਰਕਾਰ ਦੀ ਇਨਵੋਲਵਮੈਂਟ ਕਿ ਸਰਕਾਰ ਨੇ ਇਸ ਤਰ੍ਹਾਂ ਦੇ, ਆਪਾਂ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਨਹੀਂ ਹੁੰਦਾ ਵੀ ਸਰਕਾਰ ਨੇ ਸਿੱਧਾ ਆ ਕੇ ਕੁਝ ਰਨ ਕਰਨਾ ਹੁੰਦਾ, ਮਤਲਬ ਹਾਂ ਉਹਨਾਂ ਨੇ ਇਸ ਤਰੀਕੇ ਦੇ ਨਾਲ ਕਰਨਾ ਹੁੰਦਾ ਹੈ ਕਿ ਆਹ ਦੇਖੋ ਕਿ ਆਹ ਜਿਹੜੇ ਹੈਗੇ ਬੰਦੇ ਨੇ ਇਹ ਹੁਣ ਅੱਗੇ ਆਉਣਗੇ, ਇਸ ਤਰ੍ਹਾਂ ਦੇ ਬੰਦਿਆਂ ਨੂੰ ਸਨਮਾਨਿਤ ਕੀਤਾ ਜਾਏਗਾ।
ਹੱਥ ਠੋਠੇ ਰੱਖੇ ਹੁੰਦੇ ਨੇ।
ਹੁਣ ਇਹੀ ਸਰਕਾਰ ਜਿਹੜੀ ਇੱਕ ਬੰਨੇ ਬੰਦਾ ਬੈਰਾਗੀ ਦੇ ਨਾਮ ਤੇ ਬਕਾਇਦਾ ਪੋਸਟਰ ਜਾਰੀ ਕਰਦੀ ਹੈ ਤੇ ਉਸ ਤੇ ਕੋਈ ਹਰਿਆਣਾ ਕਮੇਟੀ ਦਾ, ਅਸੀਂ ਤਾਂ ਪਿਛਲੇ ਪ੍ਰੋਗਰਾਮ 'ਚ ਵੀ ਕਿਹਾ ਸੀ ਕਿ ਜੇ ਕੋਈ ਹੋਵੇ ਤੇ ਸਾਡੇ ਸਾਹਮਣੇ ਪੇਸ਼ ਕਰ ਕੀਤਾ ਜਾਵੇ ਕਿ ਹਰੇਕ ਸਾਲ ਉਹ ਪ੍ਰੋਗਰਾਮ ਹੁੰਦਾ ਹੈ, ਬਕਾਇਦਾ ਉਹਨਾਂ ਨੇ ਰੋਡ ਦਾ ਨਾਮ ਉਹ ਰੱਖਿਆ ਹੋਇਆ ਹੈ, ਔਰ ਉਹ ਸਿੱਧਾ ਸਿੱਧਾ ਜਿਹੜਾ ਚੈਲੰਜ ਵੀ ਹੈਗਾ ਹੈ, ਸਿੱਧਾ ਸਿੱਧਾ ਆਪਾਂ ਕਹਿ ਸਕਦੇ ਹਾਂ ਕਿ ਸਿੱਖ ਹਿਸਟਰੀ ਦੇ ਉੱਤੇ ਇੱਕ ਹਮਲਾ ਹੈਗਾ ਹੈ।
ਬਿਲਕੁਲ
ਉਹਦੇ ਤੇ ਹਰਿਆਣੇ ਦੀ ਕਮੇਟੀ ਦੀ ਚੁੱਪੀ ਜਿਹੜੀ ਹੈ ਉਹ ਸਰਕਾਰ ਦੇ ਨਾਲ ਜਿਹੜੀ ਹੈ ਕਿਤੇ ਨਾ ਕਿਤੇ ਗਿੱਟਮਿੱਟ ਦੀ ਗੱਲ ਜਿਹੜੀ ਕਰਦੀ ਹੈਗੀ ਹੈ। ਤੇ ਫਿਰ ਇਹੀ ਹੈ ਨਾ ਕਿ ਸੰਸਥਾਵਾਂ ਜਿਹੜੀਆਂ ਨੇ ਉਹ ਜੇ ਆਜ਼ਾਦ ਨਹੀਂ ਹੋਣਗੀਆਂ, ਜੇ ਹੁਣ ਉਹ ਆਪਾਂ ਮੰਨ ਲੈਂਦੇ ਹਾਂ ਕਿ ਸਰਕਾਰਾਂ ਇਸ ਤਰ੍ਹਾਂ ਨਹੀਂ ਹੈਗੀਆਂ ਕਿ ਜਦੋਂ ਤੁਸੀਂ ਕਿਤੇ ਕਿਸੇ ਆਪਾਂ ਕਹਿ ਲਈਏ ਕਿ ਚਾਹੇ ਸਟੇਟ ਦੇ ਵਿੱਚ ਰਹਿਣਾ ਹੁੰਦਾ ਹੈ ਜਾਂ ਦੇਸ਼ ਦੇ ਵਿੱਚ ਰਹਿਣਾ ਹੁੰਦਾ ਹੈ, ਤੇ ਸਰਕਾਰਾਂ ਦੇ ਨਾਲ ਤੁਹਾਨੂੰ ਡਿਪਲੋਮੈਟਿਕ ਚੈਨਲਸ ਆਪਣੇ ਖੋਲ੍ਹ ਕੇ ਰੱਖਣੇ ਪੈਂਦੇ ਨੇ।
ਜੀ।
ਉਹਦੇ 'ਚ ਇਹ ਆਪਾਂ ਮੁਨਕਰ ਨਹੀਂ ਹੁੰਦੇ ਕਿ ਬਿਲਕੁਲ ਹੀ ਜਿਹੜਾ ਹੈ ਸਰਕਾਰ ਦੇ ਨਾਲ ਕੱਟ ਆਫ ਕਰ ਦਿੱਤਾ ਜਾਵੇ, ਪਰ ਉੱਥੇ ਵੀ ਹਮੇਸ਼ਾ ਸਿੱਖ ਪਛਾਣ, ਸਿੱਖੀ ਸਿਧਾਂਤ, ਉਹਦੀ ਪ੍ਰਾਇਓਰਿਟੀ ਹਮੇਸ਼ਾ ਹੋਣੀ ਚਾਹੀਦੀ ਹੈ। ਤੇ ਜੇ ਕੋਈ ਵਿਰੋਧੀ ਵਿਚਾਰਧਾਰਾ ਵਾਲਾ ਤੁਹਾਡੇ ਸ਼ਹੀਦਾਂ ਨੂੰ ਹੀ ਮਾੜਾ ਕਹੀ ਜਾਵੇ ਤੇ ਤੁਸੀਂ ਫਿਰ ਵੀ ਜਿਹੜਾ ਹੈ ਉਹਨਾਂ ਦੀ ਡੋਮੀਨੈਂਸ, ਉਹਨਾਂ ਦੇ ਥੱਲੇ ਲੱਗਣਾ ਕਬੂਲ ਕਰੀ ਜਾਵੋ, ਫਿਰ ਕੌਮ ਨੇ ਤੇ ਸਵਾਲ ਜਿਹੜੇ ਪੁੱਛਣੇ ਪੁੱਛਣੇ ਹੀ ਹੈਗੇ ਨੇ। ਇਹ ਜਿਹੜੇ ਫਰਕ ਨੇ ਕਾਫੀ ਆਪਾਂ ਕਹਿ ਸਕਦੇ ਹਾਂ ਕਿ ਪੈਂਦੇ ਨੇ।
ਰਾਧਾ ਸੁਆਮੀ ਦੇ ਮੁਖੀ ਨੂੰ ਸਨਮਾਨਿਤ ਕਰਨ ਦਾ ਕੋਈ ਕਾਰਨ, ਕਿਉਂਕਿ ਅਜਿਹਾ ਨਹੀਂ ਸੀਗਾ ਕਿ ਕਿਸੇ ਪੰਥਕ ਸਮਾਗਮ ਦੇ ਵਿੱਚ ਸਨਮਾਨਿਤ ਕੀਤਾ ਗਿਆ ਹੋਵੇ।
ਹੂੰ
ਬੜਾ ਲੱਗ ਰਿਹਾ ਕਿ ਇਹ ਬੜਾ ਪ੍ਰਾਈਵੇਟ ਤੌਰ ਦੇ ਉੱਤੇ ਜਾ ਕੇ ਸਨਮਾਨਿਤ ਕੀਤਾ ਗਿਆ ਜਾਂ ਉਹਨਾਂ ਦੀ ਹਰਿਆਣਾ ਦੇ ਵਿੱਚ ਫੇਰੀ ਹੋਏਗੀ। ਸਨਮਾਨਿਤ ਕਰਨ ਦਾ ਕਾਰਨ ਕੀ ਰਿਹਾ?
ਕਾਰਨ ਤਾਂ ਇਹ ਹੁਣ ਆਪਾਂ ਇਹ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਦਾ ਕੋਈ ਡਿਸਕਲੋਜ਼ ਤੇ ਨਹੀਂ ਹੋਇਆ ਹੈਗਾ।
ਹੂੰ
ਹਾਂ, ਕੁਝ ਪੰਥਕ ਅਖਬਾਰਾਂ ਨੇ ਇਸ ਨੂੰ ਲੈ ਕੇ ਸਵਾਲ ਜਿਹੜੇ ਨੇ ਚੁੱਕੇ ਹੈਗੇ ਨੇ, ਕਿਉਂਕਿ ਉਹਨਾਂ ਦੇ ਜਿਹੜੇ ਲਿੰਕ ਨੇ ਬਾਬਾ ਬਲਜੀਤ ਸਿੰਘ ਦਾਦੂਵਾਲ ਹੋਣਾ ਨਾਲ ਤੇ ਪਹਿਲਾਂ ਹੀ ਉਹਨਾਂ ਦੇ ਲਿੰਕ ਵਗੈਰਾ ਹੈਗੇ ਸੀ।
ਠੀਕ
ਬਾਕੀ ਜਦੋਂ ਉਹਨਾਂ ਦੇ ਨਾਲ ਗੱਲਬਾਤ ਹੋਏਗੀ ਜ਼ਰੂਰ ਉਹਨਾਂ ਨੂੰ ਪੁੱਛਿਆ ਜਾਏਗਾ ਕਿ ਭਾਈ ਕੀ ਕਾਰਨ ਕੀ ਹੈ ਕਿ ਤੁਸੀਂ ਵੀ ਆਪਣਾ ਇੱਥੇ ਦੱਸੋ ਕਿ ਕਿਉਂ ਇਸ ਤਰ੍ਹਾਂ ਦੇ ਜਿਹੜੇ ਕੀ ਹੁਣ ਤੁਸੀਂ ਉਹਨਾਂ ਨੂੰ ਪ੍ਰਵਾਨ ਕਰ ਰਹੇ ਹੋ, ਕੀ ਉਹਨਾਂ ਨੂੰ ਖੁੱਲ੍ਹੀ ਖੁੱਲ੍ਹ ਦੇ ਰਹੇ ਹੋ, ਫਿਰ ਆਉਣ ਵਾਲੇ ਸਮੇਂ 'ਚ ਕੀ ਬਾਕੀ ਦੇ ਡੇਰੇਦਾਰ ਵੀ ਇਸੇ ਕੜੀ ਦੇ ਵਿੱਚ ਅੱਗੇ ਆ ਕੇ ਜਿਹੜਾ ਆਪਣਾ ਸਨਮਾਨ ਲੈ ਸਕਦੇ ਨੇ, ਜਾਂ ਇਹਨੂੰ ਹੁਣ ਤੁਸੀਂ ਮਤਲਬ ਛੂਟ ਦੇ ਰਹੇ ਹੋ, ਜਾਂ ਕੀ ਕਾਰਨ ਕੀ ਹੈ?
ਬਿਲਕੁਲ ਜੀ, ਇਹਨਾਂ ਤਮਾਮ ਚੀਜ਼ਾਂ ਦੇ ਉੱਤੇ ਅਕਾਲ ਚੈਨਲ ਦੇ ਵੱਲੋਂ ਸਮੇਂ-ਸਮੇਂ ਸਿਰ ਜੋ ਮੈਂਬਰ ਨੇ ਹਰਿਆਣਾ ਕਮੇਟੀ ਦੇ, ਉਹਨਾਂ ਦੇ ਨਾਲ ਵੀ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਬੀਤੇ ਸਾਲਾਂ ਦੇ ਵਿੱਚ ਹਰਿਆਣਾ ਗੁਰਦੁਆਰਾ ਕਮੇਟੀ ਨੂੰ ਲੈ ਕੇ ਜਦ ਵੀ ਸਰਕਾਰ ਨੇ ਕਿਸੇ ਤਰੀਕੇ ਦੀ ਥੋੜੀ ਸਖਤਾਈ ਕੀਤੀ ਹੈ, ਢਿੱਲ ਦਿੱਤੀ ਹੈ, ਤਮਾਮ ਚੀਜ਼ਾਂ ਅਸੀਂ ਰੱਖਦੇ ਰਹੇ ਹਾਂ ਆਪਣੀਆਂ ਸੰਗਤਾਂ ਦੇ ਸਾਹਮਣੇ। ਤੇ ਜੇਕਰ ਮੌਜੂਦਾ ਪ੍ਰਧਾਨ ਰਾਧਾ ਸੁਆਮੀ ਦੇ ਮੁਖੀ ਨੂੰ ਸਨਮਾਨਿਤ ਕਰ ਰਹੇ ਨੇ ਤਾਂ ਉਸ ਦੇ ਉੱਤੇ ਪੰਥਕ ਅਖਬਾਰਾਂ ਦੇ ਵੱਲੋਂ ਛਾਪੀਆਂ ਜਾ ਰਹੀਆਂ ਖਬਰਾਂ ਦੇ ਉੱਤੇ ਵੀ ਪੜਚੋਲ ਕਰਨ ਦੀ ਕੋਸ਼ਿਸ਼ ਮੀਡੀਆ ਵਾਚ ਪ੍ਰੋਗਰਾਮ ਦੇ ਵਿੱਚ ਅੱਜ ਹੋਈ ਹੈ। ਪੁਰਜ਼ੋਰ ਇਹ ਸਾਡਾ ਧਿਆਨ ਰਹੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਹਰਿਆਣਾ ਕਮੇਟੀ ਪਿਛਲੇ ਪਿਛਲੇ ਹਫਤੇ ਦੇ ਪ੍ਰੋਗਰਾਮ 'ਚ ਗੱਲ ਕੀਤੀ ਕਿ ਬੰਦਾ ਬੈਰਾਗੀ ਵਾਲੇ ਵਿਸ਼ੇ ਦੇ ਉੱਤੇ ਉਹਨਾਂ ਨੇ ਕੋਈ ਕਿਸੇ ਤਰੀਕੇ ਦਾ ਸਟੇਟਮੈਂਟ ਦਿੱਤਾ ਜਾਂ ਨਹੀਂ, ਹਲੇ ਵੀ ਅਸੀਂ ਉਡੀਕ ਦੇ ਵਿੱਚ ਹਾਂ। ਲੇਕਿਨ ਹੁਣ ਮੁੜ ਤੋਂ ਇਸ ਹਫਤੇ ਇਹ ਤਮਾਮ ਚੀਜ਼ਾਂ ਸਾਹਮਣੇ ਆ ਰਹੀਆਂ, ਜਾਪਦਾ ਕਿ ਹਾਂ ਘੇਰਾਬੰਦੀ ਬੜੇ ਚੰਗੇ ਤਰੀਕੇ ਨਾਲ ਇਸ ਕਮੇਟੀ ਦੀ ਵੀ ਹੋ ਰਹੀ ਹੈ।
ਬਿਲਕੁਲ
ਅੱਗੇ ਵਧਾਂਗੇ, ਗੱਲ ਕਰਾਂਗੇ ਜਲੰਧਰ ਸ਼ਹਿਰ ਦੀ। ਜਲੰਧਰ ਸ਼ਹਿਰ ਦੇ ਵਿੱਚ ਇੱਕ ਘਰ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੀ ਬੇਅਦਬੀ ਦੀ ਖਬਰ ਸਾਹਮਣੇ ਆਈ ਹੈ। ਕੁਝ ਕੁ ਤਸਵੀਰਾਂ ਵੀ ਇਸ ਦੀਆਂ ਸਾਹਮਣੇ ਆਈਆਂ ਨੇ। ਕੁਝ ਨੌਜਵਾਨਾਂ ਨੇ ਜਾ ਕੇ ਪੁਲਿਸ ਦੇ ਨਾਲ ਮਿਲ ਕੇ ਮਹਾਰਾਜ ਦਾ ਸਰੂਪ ਵੀ ਕਹਿੰਦੇ ਉੱਥੋਂ ਦੀ ਬਰਾਮਦ ਕੀਤਾ।
ਜੀ, ਉੱਥੋਂ ਲਿਜਾ ਕੇ ਤੇ
ਇਹ ਘਟਨਾਵਾਂ ਹਾਲੇ ਵੀ ਵਾਪਰ ਰਹੀਆਂ ਨੇ, ਘਰ ਦੇ ਵਿੱਚ ਸਰੂਪ ਹੋਣਾ ਤੇ ਬੇਅਦਬੀ ਦੀ ਘਟਨਾ, ਪੁਲਿਸ ਨੇ ਮਾਮਲਾ ਦਰਜ।
ਬਿਲਕੁਲ ਕਿਰਾਏ ਦਾ ਜਿਹੜਾ ਹੈ ਘਰ ਜਿਹੜਾ ਕਿਹਾ ਜਾਂਦਾ ਹੈਗਾ ਸੀ ਤੇ ਉੱਥੇ ਮਹਾਰਾਜ ਦੇ ਜਿਹੜੇ ਸਰੂਪ ਹੈਗੇ ਸਨ ਤੇ ਉੱਥੇ ਜਿਹੜੀ ਇਹ ਬੇਅਦਬੀ ਦੀ ਜਿਹੜੀ ਘਟਨਾ ਸਾਹਮਣੇ ਆਈ ਹੈ, ਇਸ ਦੇ ਵਿੱਚ ਦੋ ਜਾਣੇ ਜਿਹੜੇ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਵੀ ਪੁਲਿਸ ਦੇ ਵੱਲੋਂ ਜਿਹੜਾ ਕਹਿ ਸਕਦੇ ਹਾਂ ਕਿ ਲਿਆ ਗਿਆ ਹੈ।
ਜੀ
ਪਿਛਲੇ ਦਿਨੀ ਪੰਜਾਬ ਸਰਕਾਰ ਦਾ ਇਹ ਆਇਆ ਸੀ, ਕਿਉਂਕਿ ਇੱਕ ਤੁਹਾਨੂੰ ਵੀ ਪਤਾ ਹੈ ਕਿ ਉਹ ਟੈਂਕੀ ਤੇ ਮੋਰਚਾ ਲਾ ਕੇ ਜਿਹੜਾ ਨੌਜਵਾਨ ਸਿੰਘ ਜਿਹੜਾ ਟਾਵਰ ਦੇ ਉੱਤੇ ਜਿਹੜਾ ਤਕਰੀਬਨ ਚਾਰ ਸੌ ਫੁੱਟ ਉੱਚੇ ਟਾਵਰ ਤੇ ਮੋਰਚਾ ਲੱਗਾ ਹੈ ਤੇ ਉਹਨਾਂ ਦੀ ਜਿਹੜੀ ਸਿਹਤ ਵੀ ਪਿਛਲੇ ਦਿਨ ਕੁਝ ਠੀਕ ਨਹੀਂ ਸੀ।
ਹੂੰ ਜੀ
ਉਸ ਤੋਂ ਬਾਅਦ ਇਹ ਆਇਆ ਸੀਗਾ ਕਿ ਪੰਜਾਬ ਸਰਕਾਰ ਬੇਅਦਬੀ ਦੇ ਮਸਲੇ ਦੇ ਉੱਤੇ ਧਾਰਮਿਕ ਗ੍ਰੰਥਾਂ ਦੀ ਜੇ ਬੇਅਦਬੀ ਹੁੰਦੀ ਹੈ ਤੇ ਉਸ ਨੂੰ ਲੈ ਕੇ ਕੋਈ ਸਖਤ ਜਿਹੜੇ ਹਨ ਕਾਨੂੰਨ ਜਿਹੜੇ ਆ ਬਣਾਉਣ ਜਾ ਰਹੀ ਹੈਗੀ ਹੈ। ਤੇ ਅਜੇ ਤੱਕ ਜਿੱਦਾਂ ਕੋਈ ਇਸ ਤਰ੍ਹਾਂ ਦੀ ਕੋਈ ਕਨਫਰਮੇਸ਼ਨ ਜਾਂ ਕਾਨੂੰਨ ਬਣਾਉਣ ਦਾ ਕੀ ਡਰਾਫਟਿੰਗ ਵਗੈਰਾ ਇਹ ਚੀਜ਼ਾਂ ਅਜੇ ਸਾਹਮਣੇ ਨਹੀਂ ਆਈਆਂ ਹੈਗੀਆਂ।
ਠੀਕ
ਦੂਜਾ ਸਵਾਲ ਇਹ ਆਉਂਦਾ ਹੈ ਕਿ ਬਹੁਤ ਸਾਰੀਆਂ ਅਰੈਸਟ ਵੀ ਜਿਹੜੀਆਂ ਇਸ ਦੇ ਵਿੱਚ ਹੁੰਦੀਆਂ ਨੇ, ਹੁਣ ਜਦੋਂ ਤੇ ਅਰੈਸਟ ਹੋ ਜਾਂਦੀ ਹੈ ਫਿਰ ਜਾਂ ਤੇ ਉਹਨੂੰ ਇਹ ਕਹਿ ਦਿੱਤਾ ਜਾਂਦਾ ਕਿ ਇਹ ਮੰਦਬੁੱਧੀ ਹੈ ਜਾਂ ਇਹਦਾ ਇਹਦਾ ਦਿਮਾਗ ਠੀਕ ਨਹੀਂ ਹੈ, ਉਹ ਕੋਈ ਸਰਟੀਫਿਕੇਟ ਵਗੈਰਾ ਆ ਜਾਂਦਾ ਹੈ ਤੇ ਤਾਂ ਕਰਕੇ ਇਹਨੇ ਇਹੋ ਜਿਹਾ ਕੰਮ ਕੀਤਾ ਤੇ ਫਿਰ ਉਸ ਤੋਂ ਬਾਅਦ ਉਹਨੂੰ ਛੱਡ ਦਿੱਤਾ ਜਾਂਦਾ ਹੈ।
ਹੂੰ ਠੀਕ
ਇਹ ਵੀ ਜਿਹੜਾ ਇੱਕ ਟ੍ਰੈਂਡ ਜਿਹੜਾ ਚੱਲਦਾ ਹੈ ਉਹ ਸਾਹਮਣੇ ਆਉਂਦਾ ਹੈਗਾ। ਤੇ ਦੂਜੇ ਬੰਨੇ ਜੇ ਆਪਾਂ ਕਹਿ ਲਈਏ ਕਿ ਕੋਈ ਸਿੱਖ ਭਾਵੁਕ ਹੋ ਕੇ ਜੇ ਕਿਤੇ ਉਹਦਾ ਸੋਧਾ ਲਾ ਦਿੰਦਾ ਹੈ ਜਾਂ ਜੇ ਕਿਤੇ ਸੰਗਤ ਭਾਵੁਕ ਹੋ ਕੇ ਕੋਈ ਕੁੱਟਮਾਰ ਕਰਦੀ ਹੈ ਤੇ ਉਦੋਂ ਇੱਕ ਬੜੀ ਟੂਲ ਕਿਟ ਐਕਟੀਵੇਟ ਹੋ ਜਾਂਦੀ ਹੈ, ਜਿਹਦੇ 'ਚ ਇੱਕ ਸਾਧ ਆ ਜਾਂਦਾ ਹੈ, ਇੱਕ ਚੰਡੀਗੜ੍ਹ ਤੋਂ ਸ਼ਬਦ ਅਖਬਾਰ ਆ ਜਾਂਦਾ ਹੈ, ਬੀਬੀ ਆ ਜਾਂਦੀ ਜੀ ਇਹ ਕੀ ਹੈ, ਖਾਨਾ ਜੰਗੀ ਹੋ ਗਈ, ਇਹ ਤਾਂ ਤਾਲਿਬਾਨ ਹੋ ਗਿਆ। ਪਰ ਜਦੋਂ ਬੇਅਦਬੀ ਹੁੰਦੀ ਹੈ ਉਦੋਂ ਕੋਈ ਇਹ ਲੋਕ ਉਦੋਂ ਇੱਕਦਮ ਸ਼ਾਂਤ ਰਹਿੰਦੇ ਨੇ। ਤੁਸੀਂ ਇਹ ਦੇਖੋ ਨਾ ਕਿ ਹੁਣ ਕਰੇ ਕੀ ਪੰਥ, ਕੀ ਕਰੇ ਜਾਂ ਕੌਮ ਕੀ ਕਰੇ। ਹੁਣ ਜਦੋਂ ਵੀ ਜਿੱਥੇ ਵੀ ਬੇਅਦਬੀ ਹੁੰਦੀ ਹੈ ਸਿੱਖ ਦਾ ਹਿਰਦਾ ਵਲੂੰਧਰਿਆ ਜਾਂਦਾ ਹੈ, ਕਿਉਂਕਿ ਸਿੱਖ ਦੇ ਲਈ ਗੁਰੂ ਗ੍ਰੰਥ ਸਾਹਿਬ ਤੋਂ ਅੱਗੇ ਕੁਝ ਨਹੀਂ ਹੈ।
ਜੀ।
ਤੇ ਇਹਨਾਂ ਹਾਲਾਤਾਂ ਦੇ ਵਿੱਚ ਜਾਂ ਤੇ ਇਸ ਤਰ੍ਹਾਂ ਦਾ ਹੋਵੇ ਨਾ ਕਿ ਪੁਲਿਸ ਨੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਹੈ ਜੀ, ਪੁਲਿਸ ਬੜੀ ਬਿਟ ਬਾਏ ਬਿਟ ਗਈ ਹੈ, ਉਹਨਾਂ ਨੇ ਤਾਰਾਂ ਇਹਨਾਂ ਦੀਆਂ ਜੋੜੀਆਂ ਨੇ ਤੇ ਜਿਹੜੇ ਇਹਨਾਂ ਦੇ ਕੋਰ ਕ੍ਰਿਮੀਨਲਸ ਹੈਗੇ ਨੇ ਉਹਨਾਂ ਨੂੰ ਫੜ ਕੇ ਉਹਨਾਂ ਨੇ ਅੰਦਰ ਦਿੱਤਾ ਹੈ ਤੇ ਬਕਾਇਦਾ ਪਤਾ ਲੱਗਿਆ ਹੈ ਕਿ ਕਿਵੇਂ ਹੋਈ, ਕਿਉਂ ਹੋਈ, ਕਾਰਨ ਕੀ ਹੈ।
ਬਿਲਕੁਲ
ਹੁਣ ਇਹ ਘਟਨਾ, ਹੁਣ ਇਹ ਨਹੀਂ ਪਤਾ ਕਿ ਇੰਡੀਵਿਜੂਅਲ ਘਟਨਾ ਹੈ ਜਾਂ ਕੀ ਹੈਗੀ ਹੈ। ਘਰਾਂ ਦੇ ਵਿੱਚ ਜਿੱਦਾਂ ਉਹੀ ਜੇ ਸੰਸਥਾਵਾਂ ਕਮਜ਼ੋਰ ਹੋਣ, ਜਿੱਥੇ ਜਿੱਥੇ ਆਪਾਂ ਕਹਿ ਸਕਦੇ ਹਾਂ ਕਿ ਗੁਰੂ ਪੰਥ ਦਾ ਪਹਿਰਾ ਨਹੀਂ ਹੋਏਗਾ, ਜਿੱਥੇ ਜਿੱਥੇ ਉੱਥੇ ਉੱਥੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ। ਜਿੱਥੇ ਪੰਥ ਤਕੜਾ ਹੁੰਦਾ ਹੈ ਤੇ ਉੱਥੇ ਫਿਰ ਨਾਲ ਦੀ ਨਾਲ ਹੀ ਜਿਹੜਾ ਜਵਾਬ ਹੈ ਇਹੋ ਜਿਹੇ ਦੁਸ਼ਟਾਂ ਨੂੰ, ਬੇਅਦਬੀ ਕਰਨ ਵਾਲਿਆਂ ਨੂੰ ਦੇ ਦਿੱਤਾ ਜਾਂਦਾ ਹੈ। ਤੇ ਦੂਜੇ ਬੰਨੇ ਗੁਰੂ ਸਾਹਿਬ ਨੇ ਜਿਹੜਾ ਸਾਨੂੰ ਬਣਾਇਆ ਸੀ, ਕਿਤੇ ਨਾ ਕਿਤੇ ਗੁਰੂ ਸਾਹਿਬ ਨੇ ਹਰ ਇੱਕ ਸਿੱਖ ਨੂੰ ਹੀ ਜਿਹੜਾ ਹੈ ਪ੍ਰਚਾਰਕ ਵੀ ਬਣਾਇਆ ਸੀ, ਪਹਿਰੇਦਾਰ ਵੀ ਬਣਾਇਆ ਸੀ, ਸੰਤ ਵੀ ਬਣਾਇਆ ਸੀ, ਸਿਪਾਹੀ ਵੀ ਬਣਾਇਆ ਸੀ। ਗੁਰੂ ਸਾਹਿਬ ਨੇ ਇੱਕੋ ਗੁਰਮੁਖ ਦੇ ਵਿੱਚ, ਇੱਕ ਸਿੱਖ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਕੁਆਲਿਟੀਆਂ ਜਿਹੜੀਆਂ ਹੈ ਪਾ ਦਿੱਤੀਆਂ ਸੀ। ਪਰ ਮੌਜੂਦਾ ਦੁਨਿਆਵੀ ਹਾਲਾਤਾਂ ਦੇ ਵਿੱਚ ਜੋ ਕੁਝ ਵਾਪਰਦਾ ਹੈ, ਉੱਥੇ ਜਿਹੜਾ ਹੈ ਇੱਕ ਆਮ ਸਿੱਖ ਜਿਹੜਾ ਹੈ ਆਪਣੇ ਆਪ ਨੂੰ ਆਪਾਂ ਕਹਿ ਸਕਦੇ ਹਾਂ ਕਿ ਹੈਲਪਲੈਸ ਜਾਂ ਕਿਤੇ ਨਾ ਕਿਤੇ ਸਮਝਦਾ ਹੈਗਾ ਹੈ, ਜਦੋਂ ਇੱਦਾਂ ਦੇ ਹਾਲਾਤ ਜਿਹੜੇ ਨੇ ਪੈਦਾ ਹੋ ਜਾਂਦੇ ਹੈਗੇ ਨੇ। ਹੁਣ ਇਹ ਸ਼ੁਰੂ ਕਿੱਥੋਂ ਹੁੰਦੀਆਂ ਨੇ? ਤੁਸੀਂ ਇਹ ਦੇਖੋ ਕਿ ਜਦੋਂ ਤੋਂ ਸ਼ੁਰੂ ਹੁੰਦੀਆਂ ਨੇ ਕਿ ਤੁਹਾਨੂੰ ਵੀ ਜਿਹੜੀ ਹੈ ਕਿ ਤੁਸੀਂ ਯਾਦ ਕਰੋ ਕਿ ਤੁਹਾਨੂੰ ਪਹਿਲੀ ਵਾਰ ਬੇਅਦਬੀ ਦੀ ਘਟਨਾ ਦਾ ਕਦੋਂ ਪਤਾ ਲੱਗਿਆ ਸੀ, ਉਦੋਂ ਜਿਹੜਾ ਰੋਹ ਤੁਹਾਡਾ ਉਹ ਸੀ, ਕੀ ਅੱਜ ਉਹ ਰੋਹ ਹੈਗਾ ਏ? ਮਤਲਬ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਗੁਰੂ ਪਦਵੀ ਨੂੰ ਖਤਮ ਕਰਨ ਦੇ ਲਈ, ਇੱਥੇ ਚੈਲੰਜ ਨਹੀਂ ਆਪਾਂ ਕਹੇ, ਖਤਮ ਕਰਨ ਦੇ ਲਈ ਕਿ ਇਹ ਤਾਂ ਇੱਕ ਆਮ ਜਿਹੀ ਗੱਲ ਹੋ ਗਈ।
ਹੂੰ ਜੀ
ਮਤਲਬ ਬੇਅਦਬੀ ਵਾਲੀ ਕੋਈ ਖਬਰ ਆ ਗਈ, ਸਕਰੋਲਿੰਗ ਕਰਦੇ ਹੋਏ ਤੁਸੀਂ ਵੀ ਉਹਦੇ ਤੇ ਕੋਈ ਮੇਰੇ ਹਿਸਾਬ ਨਾਲ ਪੰਜ ਜਾਂ ਦਸ ਸਕਿੰਟ ਤੋਂ ਵੀ ਵੱਧ ਸਮਾਂ ਨਹੀਂ ਲਓਗੇ, ਕਿਉਂਕਿ ਉਹਨਾਂ ਨੇ ਇੰਨੀ ਜ਼ਿਆਦਾ ਆਮ ਗੱਲ ਕਰਤੀ ਕਿ ਨਾਰਮਲ ਸਿੱਖ ਨੂੰ, ਐਵਰੀਡੇ ਵਿਚਰਨ ਵਾਲੇ ਸਿੱਖ ਨੂੰ ਕੋਈ ਫਰਕ ਹੀ ਨਹੀਂ ਪੈਂਦਾ ਕਿ ਬੇਅਦਬੀ ਹੋ ਗਈ ਜੀ ਕੋਈ, ਇਹ ਤਾਂ ਆਮ ਜਿਹੀ ਖਬਰ ਹੈ, ਕੋਈ ਨਾ ਕੋਈ ਖਬਰ ਹਰੇਕ ਤੀਜੇ ਦਿਨ ਆਈ ਰਹਿੰਦੀ ਹੈ।
ਜੀ ਜੀ
ਇਹੀ ਜਿਹੜਾ ਹੈ ਉਹਨਾਂ ਦਾ ਮਕਸਦ ਜਿਹੜਾ ਬੈਕ ਐਂਡ ਤੇ ਸੀਗਾ ਕਿ ਇਹਨੂੰ ਇੱਕ ਆਮ ਜਿਹੀ ਘਟਨਾ ਦੇ ਤੌਰ ਤੇ ਜਿਹੜਾ ਹੈ ਪੇਸ਼ ਕੀਤਾ ਜਾਵੇ, ਤੇ ਇਹੀ ਉਹ ਚਾਹੁੰਦੇ ਹੈਗੇ ਸੀ। ਪਰ ਬਹੁਤ ਸਾਰੀਆਂ ਥਾਵਾਂ ਤੇ ਕੌਮ ਨੇ, ਪੰਥ ਨੇ ਰੈਜ਼ਿਸਟ ਵੀ ਕੀਤਾ ਹੈਗਾ, ਚਾਹੇ ਉਹ ਬੇਅਦਬੀ ਕਰਨ ਵਾਲਿਆਂ ਦੇ ਸੋਧੇ ਲਾਉਣੇ ਹੋਣ ਜਾਂ ਬਹੁਤ ਸਾਰੀਆਂ ਜਗ੍ਹਾ ਤੇ, ਈਵਨ ਕਿ ਜੇ ਵੱਡੇ ਮੁੱਦੇ ਦੀ ਗੱਲ ਕਰੀਏ ਤੇ ਹੁਣ ਜਿਹੜੀ ਹੈ ਬਰਗਾੜੀ ਤੇ ਬਹਿਬਲ ਵਾਲਾ ਜੋ ਕੁਝ ਹੋਇਆ ਹੈਗਾ ਹੈ, ਉਹ ਵੀ ਪ੍ਰੋਟੈਸਟ ਤੇ ਜਿਹੜੇ ਬੇਅਦਬੀ ਦੇ ਮਸਲੇ ਤੇ ਹੀ ਚੱਲ ਰਹੇ ਸਨ ਨਾ।
ਜੀ
ਹੁਣ ਜੇ ਉਹਨਾਂ ਦੀ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਇਨ ਡੈਪਥ ਉਹਨਾਂ ਦੀ ਇਨਵੈਸਟੀਗੇਸ਼ਨ ਹੁੰਦੀ ਤੇ ਫਿਰ ਉਹ ਤਾਰਾਂ ਜਿਹੜੀਆਂ ਨੇ ਉਹ ਡੇਰੇ ਤੱਕ ਪਹੁੰਚਦੀਆਂ ਸੀ, ਉਹਨਾਂ ਨੂੰ ਫੜਿਆ ਜਾਂਦਾ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ।
ਪਹੁੰਚਦੀਆਂ
ਪਰ ਇਸ ਦੇ ਵਿੱਚ ਕਾਮਯਾਬੀ ਜਿਹੜੀ ਹੈ ਨਹੀਂ ਮਿਲੀ ਹੈਗੀ। ਇੱਥੇ ਜਿਹੜਾ ਹੈ ਕਮਾਂਡ ਜਿਹੜੀ ਕੌਮ ਨੂੰ ਕਿਤੇ ਨਾ ਕਿਤੇ ਆਪਣੇ ਹੱਥ ਹੀ ਜਿਹੜੀ ਹੈ ਸੰਭਾਲਣੀ ਪਵੇਗੀ ਤੇ ਚੇਤੰਨ ਰਹਿਣਾ ਪਏਗਾ। ਗੁਰਦੁਆਰਿਆਂ ਦੇ ਵਿੱਚ ਪਹਿਰੇ ਲੱਗਣੇ ਚਾਹੀਦੇ ਨੇ, ਜਦੋਂ ਗੁਰੂ ਮਹਾਰਾਜ ਦਾ ਉੱਥੇ ਸਰੂਪ ਹੈਗਾ ਕੋਈ ਆਉਂਦਾ ਜਾਂਦਾ ਨਹੀਂ ਹੈ। ਗ੍ਰੰਥੀ ਸਿੰਘ ਨੂੰ ਵੀ ਅਸੀਂ ਆਪਣਾ ਪੂਰਾ ਸਹਿਯੋਗ ਦਈਏ।
ਕਿ ਚਾਹੇ ਉਹ ਵੀ ਗੁਰੂ ਸਾਹਿਬ ਜਾਂ ਗੁਰਦੁਆਰੇ ਜਿਹੜੇ ਪਿੰਡ ਦੇ ਨੇ ਉਹ ਇਕੱਲੇ ਨਾ ਹੋਣ, ਤਾਂ ਕਿ ਜਿਹੜੇ ਇੱਦਾਂ ਦੇ ਦੁਸ਼ਟ ਹੈਗੇ ਨੇ ਉਹਨਾਂ ਨੂੰ ਇਸ ਤਰ੍ਹਾਂ ਦਾ ਮੌਕਾ ਜਿਹੜਾ ਨਾ ਮਿਲੇ।
ਬਿਲਕੁਲ ਜੀ, ਇੱਕ ਟਾਈਮ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਗੁਰੂ ਘਰਾਂ ਦੇ ਵਿੱਚ ਸੀਸੀਟੀਵੀ ਕੈਮਰੇ ਲਵਾਉਣ, ਗੁਰੂ ਘਰਾਂ ਦੇ ਵਿੱਚ ਮੁਸਤੈਦੀ ਵਧਾਉਣ ਅਤੇ ਸੇਵਾਦਾਰਾਂ ਦੀ ਵਾਧੂ ਸੇਵਾਦਾਰਾਂ ਦੀ ਨਿਯੁਕਤੀ ਕਰਨ ਦੇ ਫਰਮਾਨ ਜਾਰੀ ਹੋਏ ਤਾਂ ਸੀ, ਲੇਕਿਨ ਇਹ ਫਰਮਾਨ ਸਿਰਫ ਫਰਮਾਨ ਰਹਿ ਗਏ। ਗਰਾਊਂਡ ਲੈਵਲ ਦੇ ਉੱਤੇ ਕੀ ਕੁਝ ਹੋਇਆ, ਹੁਣ ਇਹ ਘਰ ਤੋਂ ਘਟਨਾ ਬੇਅਦਬੀ ਦੀ ਸਾਹਮਣੇ ਆ ਰਹੀ ਹੈ।